ਆਮ ਆਦਮੀ ਪਾਰਟੀ ਨੂੰ ਉਸ ਵੇਲੇ ਝਟਕਾ ਲੱਗਾ ਜਦੋਂ ਸੁੱਖਾ ਛਗਨੇয়াল ਆਪ ਛੱਡ ਕੇ बसपा ਵਿੱਚ ਸ਼ਾਮਿਲ ਹੋ ਗਏ बसपा ਵਿੱਚ ਸ਼ਾਮਿਲ ਕਰਵਾਉਣ ਲਈ ਵਿਸ਼ੇਸ਼ ਤੌਰ ਤੇ ਬਲਵਿੰਦਰ ਕੁਮਾਰ ਪਹੁੰਚੇ ਉਹਨਾਂ ਨੇ बसपा ਦਾ ਨੀਲਾ ਸਰੂਪਾ ਪਾ ਕੇ ਸ਼ਾਮਿਲ ਕਰਵਾਇਆ ਮੁਖਤੇਜ ਸਿੰਘ ਮਾਹਲ ਮਨੋਜ ਬੱਗਾ ਮਨੀ ਦੰਸੀ ਸਫਾਬਾਦ ਨਿੱਕੂ ਸਫਾਬਾਦ ਪੰਕੂ ਚੱਕ ਦੇਸ਼ ਰਾਜ ਅਜੇ ਤਹੰ ਵਿਕਾਸ ਸਫਾਬਾਦ ਵਿਜੇ ਕੁਮਾਰ ਮੇਗੜਾ ਰਵੀ ਸਿੰਘ ਨਗਰ ਸ਼ਾਮਿਲ ਹੋਏ ਬਲਵਿੰਦਰ ਕੁਮਾਰ ਨੇ ਕਿਹਾ ਕਿ बसपा ਨਾਲ ਜਿਸ ਤਰ੍ਹਾਂ ਦੀਆਂ ਜਿਸ ਤਰ੍ਹਾਂ ਦੂਜੀਆਂ ਪਾਰਟੀਆਂ ਛੱਡ ਲੀਡਰ ਸ਼ਾਮਿਲ ਹੋ ਰਹੇ ਹਨ ਉਸ ਨਾਲ ਇਹ ਪੱਕਾ ਹੋ ਗਿਆ ਹੈ ਕਿ बसपा 4 ਜੂਨ ਨੂੰ ਆਉਣ ਵਾਲੇ ਨਤੀਜੇ ਵਿੱਚ ਵੱਡੀ ਲੀਡ ਨਾਲ ਜਿੱਤੇਗੀ ਸੁੱਖਾ ਸਗਨਿਆਲ ਨੇ ਕਿਹਾ ਕਿ ਮੈਂ ਮੌਜੂਦਾ ਲੋਕਲ ਲੀਡਰਸ਼ਿਪ ਦੀਆਂ ਨੀਤੀਆਂ ਤੋਂ ਦੁਖੀ ਸੀ ਇਸ ਕਰਕੇ ਅਸੀਂ ਬਸਪਾ ਵਿੱਚ ਸ਼ਾਮਿਲ ਹੋਏ ਹਾਂ ਸੁੱਖਾ ਸਗਨਿਆਲ ਨੂੰ ਬਸਪਾ ਦਾ ਸੂਬਾ ਕਮੇਟੀ ਮੈਂਬਰ ਬਣਾਇਆ ਗਿਆ ਹੈ ਇਸ ਮੌਕੇ ਲਈ ਪ੍ਰਦੀਪ ਰਾਜ ਦੀ ਰਿਪੋਰਟ ਜੀ ਤੁਸੀਂ ਆਵਾਜ਼ ਦੀ ਪਾਰਟੀ ਛੱਡ ਕੇ ਬਸ ਬਸ ਸ਼ਾਮ ਲੱਗੀਆਂ ਕੀ ਕਾਰਨ ਹੈ ਕਾਰਨ ਜੀ ਸਾਡੇ ਫਲੋਰ ਦੀ ਲੋਕਲ ਲੀਡਰਸ਼ਿਪ ਦੀ ਕੁਝ ਕਮਾਂਡ ਹੀ ਹਿਸਾਬ ਨਾਲ ਚੱਲੀ ਆ ਕਿ ਤੁਹਾਡੇ ਤੋਂ ਕੁਝ ਲੁਕਿਆ ਹੋਇਆ ਨਹੀਂ ਅਗਰੂਰ ਮਾਰਿਆ ਗਿਆ ਵਲੰਟੀਅਰ ਨੂੰ ਜਦ ਵਲੰਟੀਅਰ ਨੂੰ ਗਨੂਰ ਮਾਰੋਗੇ ਤੇ ਅਸਲ ਦੇ ਵਿੱਚ ਸਾਨੂੰ ਇਦਾਂ ਮਹਿਸੂਸ ਹੋਣ ਲੱਗ ਪਿਆ ਕਿ ਅਸੀਂ ਲਵਾਰਸ ਜੇ ਤੁਰੇ ਫਿਰਦੇ ਹਾਂ ਮੈਂ ਆਪ ਇੱਕ ਇਦਾਂ ਦੀ ਪਾਰਟੀ ਚੁਣੀ ਹੈ ਜਿਹੜੀ ਸੰਘਰਸ਼ ਨੂੰ সংਘਰਸ਼ ਵਿੱਚੋਂ ਜਨਮ ਲਈ ਹੈ ਸੰਘਰਸ਼ ਕਰਦੀ ਹੈ ਮੈਂ ਉਸ ਪਾਰਟੀ ਨੂੰ ਆਪ ਚੁਣਿਆ ਕੱਲ ਮੇਰੇ ਕੋਲ ਸ਼ਾਮੀ ਭਾਜੀ ਹੁਣੀ ਆਏ ਔਰ ਤੁਸੀਂ ਦੇਖ ਲਓ ਕਿ ਅੱਜ ਸਵੇਰੇ ਮੈਂ ਆ ਗਿਆ ਹਾਂ ਅਸੀਂ ਲੋਕਲ ਲੀਡਰਸ਼ਿਪ ਤੋਂ ਦੁਖੀ ਹੋ ਕੇ ਆਏ ਹਾਂ ਔਰ ਦੱਸ ਦਵਾਂਗੇ ਕਿ ਅਸੀਂ ਝਾੜੂ ਦੇ ਵਿੱਚ ਕਿੰਨਾ ਕੰਮ ਕੀਤਾ ਔਰ ਇੱਕ ਦੀ ਬੂਟਾਂ ਪਾ ਕੇ ਅਸੀਂ ਬਿਲਕੁਲ ਭਾਜੀ ਉਹਨਾਂ ਨੂੰ ਜਿਤਾਉਣ ਲਈ ਤਨੋਂ ਮਨੋਂ ਤਨੋਂ ਜਿੰਨਾ ਜੋ ਲੱਗਾ ਲਾਵਾਂਗੇ ਆਮ ਆਦੀ ਪਾਰਟੀ ਤੁਸੀਂ ਇੰਨੀ ਮਹਤਵਪੂਰਨ ਸਰਕਾਰ ਆਮ ਆਦੀ ਪਾਰਟੀ ਦੀ ਆ ਫਿਰ ਵੀ ਤੁਸੀਂ ਸ਼ਾਮਲ ਹੋਇਆ ਭਾਜੀ ਸ਼ਾਇਦ ਮੇਰੀ ਜ਼ਿੰਦਗੀ ਸੰਘਰਸ਼ ਕੋਲ ਜ਼ਿਆਦਾ ਲਿਖਿਆ ਹੋਊਗਾ ਉੱਥੇ ਵੀ ਸੰਘਰਸ਼ ਕੀਤਾ ਤੁਹਾਨੂੰ ਪਤਾ ਚਪਲਾਂ ਕਸਾਈਆਂ ਉਹ ਟਾਈਮ ਦੇਖਿਆ ਜਦੋਂ ਡੱਬਾ ਸਪੀਕਰ ਮੇਰੇ ਹੱਥ ਚ ਹੁੰਦਾ ਹੀ ਮੈਂ ਪੋਸਟਰ ਲਾਉਂਦਾ ਹੁੰਦਾ ਹੀ ਮੈਨੂੰ ਪਤਾ ਹੁੰਦਾ ਹੀ ਪਿੱਛੇ ਪਾੜਨ ਵਾਲਾ ਖੜਾ ਆ ਹਾਂਜੀ ਪਰ ਮੈਂ ਉਹ ਕੰਮ ਕੀਤਾ ਪਰ ਕਿਤੇ ਨਾ ਕਿਤੇ ਆ ਕੇ ਨਾ ਜਦੋਂ ਫਲੋਰ ਦੀ ਜਿਹੜੀ ਲੀਡਰਸ਼ਿਪ ਆ ਲੋਕਲ ਲੀਡਰਸ਼ਿਪ ਉਹਨੇ ਜਿਹੜੇ ਮਿਹਨਤੀ ਵਲੰਟੀਅਰ ਉਹਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ ਆ ਪਰ ਜਿਹੜਾ ਹੈ ਨਾ ਕੁਆਲਿਟੀ ਹੁੰਦੀ ਆ ਉਹਨੂੰ ਤੁਸੀਂ ਜਿੰਨਾ ਮਰਜੀ ਦੱਬੀ ਚੱਲੋ ਉਹ ਕਦੀ ਦੱਬ ਨਹੀਂ ਹੁੰਦੀ ਉਹਨੇ ਉੱਭਰ ਕੇ ਆਉਣਾ ਹੀ ਆਣਾ ਜੇ ਸਾਡੇ ਚ ਕੁਆਲਿਟੀ ਹੋਊਗੀ ਤੇ ਅਸੀਂ ਇਹ ਵੀ ਮੈਂ ਦੇਖੋ ਦੀ ਸੰਘਰਸ਼ੀ ਪਾਰਟੀ ਆ ਕੱਲ ਅੱਜ ਸ਼ਾਮ ਤੋਂ ਮੈਂ ਦੌਰਾ ਜਿਹੜਾ ਆ ਸ਼ੁਰੂ ਕਰ ਦੇਣਾ ਪਿੰਡਾਂ ਦਾ ਤੇ ਤੁਹਾਨੂੰ ਪਤਾ ਹੀ ਆ ਜਦੋਂ ਆਪਾਂ ਨਿਕਲੀਦਾ ਫੇ ਚਲੋ ਬਾਬਾ ਜੀ ਦੀ ਮਿਹਰ ਆ ਹਨਾ ਤੇ ਦੱਸ ਦਵਾਂਗੇ ਕਿ ਇਹ ਵੀ ਗੱਲ ਆ ਕਿ BSP ਇੱਕ ਇਦਾਂ ਦੀ ਪਾਰਟੀ ਐ ਜਿਨੇ ਹਮੇਸ਼ਾ ਜਿਹੜੀ ਸਭ ਤੋਂ ਵਧੀਆ ਗੱਲ ਲੱਗਦੀ ਆ ਉਹ ਸਾਬ ਕਾਂਸ਼ੀਰਾਮ ਜੀ ਨੇ ਇੱਕ ਗੱਲ ਕਹੀ ਸੀ ਬਹੁਤੇ ਅੱਖਰ ਬੋਲਣ ਨਾਲੋਂ ਮੈਂ ਇੱਕੋ ਗੱਲ ਚ ਨਵੀਂਟ ਦਿੰਨਾ ਕਿ ਜਦੋਂ ਮੈਨੀਫੈਸਟੋ ਬਾਰੇ ਪੁੱਛਿਆ ਗਿਆ ਉਹਨਾਂ ਨੂੰ ਤੇ ਉਹਨਾਂ ਨੇ ਕਿਹਾ ਮੇਰਾ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ ਬੂ ਇਹਦੇ ਉੱਤੇ ਕੰਮ ਕਰਨ ਵਾਲੀ ਪਾਰਟੀ ਆ ਸੋ ਜਿਨ੍ਹਾਂ ਦਾ ਮੈਨੀਫੈਸਟੋ ਗੁਰੂ ਗ੍ਰੰਥ ਸਾਹਿਬ ਆ ਤੁਸੀਂ ਆਪ ਸੋਚ ਲਓ ਉਹਨਾਂ ਦੀ ਸੋਚ ਕਿੰਨੀ ਉੱਚੀ ਹੋਊਗੀ ਫੋ ਮੈਂ ਉਸ ਸੋਚ ਦੇ ਨਾਲ ਜੁੜ ਰਿਹਾ ਅੱਜ ਆਵਾਮ ਦੀ ਪਾਰਟੀ ਛੱਡ ਕੇ ਬਸਪਾ ਸ਼ਾਹਨ ਹੋਰ ਕੀ ਕਰੀਣਾ ਦੇਖੋ ਅਸੀਂ ਸਾਰੇ মিডিਆ ਦੇ ਮੋਰੇ ਅੱਜ ਗੱਲਬਾਤ ਕਰਦੇ ਸਾਨੂੰ ਬਹੁਤ ਖੁਸ਼ੀ ਦਾ ਪ੍ਰਗਟਾਵਾ ਹੋ ਰਿਹਾ ਆ ਬਈ ਕਿਉਂਕਿ ਬਸਪਾ ਨਿਲੰਦਰ ਦੇ ਵਿੱਚ ਇੱਕ ਮੇਨ ਤੇ ਰਿਹਾ ਔਰ ਅਸੀਂ ਸਾਡਾ ਸਾਰਾ ਬਹੁਤ ਖੇਡਰ ਮਿਹਨਤੀ ਔਰ ਇੱਕ ਬਹੁਤ ਚੰਗਾ ਫਲਸਫਾ ਆ ਸਾਰੀ ਮਨੁੱਖਾ ਦਾ ਮਨੁੱਖਤਾ ਦੇ ਭਲੇ ਵਾਲਾ ਪਰ ਅਸੀਂ ਇਹ ਵਾਰ ਥੋੜੀਆਂ ਜਿਹੀਆਂ ਵੋਟਾਂ ਤੋਂ ਅਸੀਂ ਫਲੋਰ ਜਾਂ ਜਲੰਧਰ ਤੋਂ ਅਸੀਂ ਰਹਿ ਜਾਂਦੇ ਕਰਤਾਰਪੁਰ ਤੋਂ ਵੀ ਅਸੀਂ ਥੋੜੀਆਂ ਜਿਹੀਆਂ ਵੋਟਾਂ ਰਹਿ ਕੇ ਫਲੋਰ ਚੋਂ ਵੀ ਤੇ ਜਿਸ ਧਿਰ ਦੀ ਜਾਂ ਜਿਹੜੇ ਸਾਥੀ ਕਿਉਂਕਿ ਸਾਡਾ ਸਾਰਾ ਇੱਕੋ ਹੀ ਭਾਈਚਾਰਾ ਆ ਤੇ ਜਿਸ ਧਿਰ ਦੀ bina ਸਾਥੀਆਂ ਦੀ ਸਾਨੂੰ ਹਮੇਸ਼ਾ ਲੋੜ ਰਹਿੰਦੀ ਸੀ ਸਾਨੂੰ ਕਮੀ ਮਹਿਸੂਸ ਹੁੰਦੀ ਸੀਗੀ ਔਰ ਅਸੀਂ ਇਹ ਸੋਚਦੇ ਹੁੰਦੇ ਸੀ ਵੀ ਅਸੀਂ ਸਾਰੇ ਇਕੱਠੇ ਹੋ ਕੇ ਤੁਰੀਏ ਤੇ ਅੱਜ ਸਾਨੂੰ ਉਹ ਜਿਹੜੀ ਕਮੀ ਜਿਹੜੀ ਆ ਦੂਰ ਹੁੰਦੀ ਜਿਹੜੀ ਸਾਨੂੰ ਨਜ਼ਰ ਆਈ ਆ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਭਾਜੀ ਸੁਖਮਿੰਦਰ ਸਿੰਘ ਸੁੱਖਾ ਸੰਗਨੇਵਾਲ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਹੈਗੇ ਆ ਉਹਨਾਂ ਨੇ ਜਿਹੜਾ ਅੱਜ ਬਸਪਾ ਵਿੱਚ ਸ਼ਾਮਲ ਹੋਇਆ ਔਰ ਉਹਨਾਂ ਦੇ ਜਿਹੜੇ ਸਾਥੀ ਹੈਗੇ ਆ ਸਰਦਾਰ ਮੁਖਤੇਜ ਸਿੰਘ ਮਾਲ ਜੀ ਮੰਨੀ ਬੰਗਾ ਜੀ ਮੰਨੀ ਬੰਗਾ ਮੰਨੀ ਵੀਰਾ ਰੈਪਾ ਦੰਸ਼ੀ ਸੈਫਾਵਾਦ ਨਿੱਕੂ ਸੈਫਾਵਾਦ ਪੰਕੂ ਚੱਕ ਦੇਸਰਾਜ ਅਜੇ ਦੇਹੰਗ ਵਿਕਾਸ ਸੈਫਾਵਾਦ ਵਿਜੇ ਕੁਮਾਰ ਮੈਂਗੜਾ ਰਵੀ ਸਿੰਘ ਨਗਰ ਲਾਲੀ ਭਾਜੀ ਗੜਾ ਇਹ ਸਾਰੇ ਸਾਥੀ ਸ਼ਾਮਲ ਹੋਇਆ ਪਰ ਭਾਜੀ ਹੁਣੀ ਜਿਹੜਾ ਆ ਇੱਕ ਕਿਸਾਨੀ ਪਿਸ਼ੋਕਰ ਨਾਲ ਸੰਬੰਧ ਰੱਖਦੇ ਆ ਤੇ ਜਦੋਂ ਅਸੀਂ ਸਾਰਾ ਇੱਕ ਭਾਈਚਾਰੇ ਰੂਪ ਵਿੱਚ ਅੱਜ ਅਸੀਂ ਇਕੱਠੇ ਹੋ ਰਹੇ ਆ ਤੇ ਇਹਨਾਂ ਦੇ ਆਉਣ ਦੇ ਨਾਲ ਜਿਹੜੀ ਸਾਡੀ ਜਿੱਤ ਆ ਉਹ ਹੋਰ ਪੱਕੀ ਹੋਈ ਆ ਇਸ ਕਰਕੇ ਅਸੀਂ ਸਾਰੇ ਜਿੰਨੇ ਸਾਡੀ ਸਾਰੀ ਸੀਨੀਅਰ ਲੀਡਰਸ਼ਿਪ ਲਾਲਚੰਦ ਓਜਲਾ ਜੀ ਬਿੱਟੂ ਜੀ ਆਪਣੇ ਤੀਰਥ ਰਾਜਪੁਰਾ ਜੀ ਖੁਸ਼ੀ ਸਰਪੰਚ ਜੀ ਜਤਿੰਦਰ ਹੈਪੀ ਜੀ ਗੜਾ ਸਰਪੰਨ ਸਾਹਿਬ ਲਾਡੀ ਜੀ ਡਾਕਟਰ ਲਖਵੀਰ ਜੀ ਅਸੀਂ ਸਾਰੇ ਇਹਨਾਂ ਦਾ ਸਵਾਗਤ ਕਰਦੇ ਹਾਂ ਔਰ ਅਸੀਂ ਇਹ ਮਹਿਸੂਸ ਕਰਦੇ ਹਾਂ ਵੀ ਜਿਹੜੀ ਬੀਐਸਪੀ ਹੈਗੀ ਆ ਉਹਦੇ ਬਾਰੇ ਜਿਹੜੀਆਂ ਸਥਾਪਿਤ ਰਾਜਨੀਤੀ ਹੈਗੀ ਆ ਚਾਹੇ ਕਾਂਗਰਸ ਜਾਂ ਹੋਰ ਉਹਨਾਂ ਉਹਨਾਂ ਨੇ ਇੱਕ ਬਹੁਤ ਇੱਕ ਨਕਾਰਾਤਮਕ ਇਮੇਜ ਆਮ ਲੋਕਾਂ ਦੇ ਮਨਾਂ 'ਚ ਬਿਠਾਈ ਸੀ ਜਦਕਿ ਉਹ ਇਹ ਜਿਹੜੀਆਂ ਪਾਰਟੀਆਂ ਆ ਇਹ ਅਸਲ ਵਿੱਚ ਲੋਕਾਂ ਦੇ ਖਿਲਾਫ ਕੰਮ ਕਰਦੀਆਂ ਪਰ ਬਸਪਾ ਦਾ ਜਿਹੜਾ ਯੂਪੀ ਦਾ ਰਾਜ ਰਿਹਾ ਯੋਗੀ ਅਗਵਾਈ ਤਾਂ ਸਾਡੀ ਭੈਣ ਜੀ ਕਰਦੀ ਆ ਤੇ ਜਿੱਦਾਂ ਦੇ ਉਹਨਾਂ ਦੇ ਰਾਜ ਵਿੱਚ ਕੰਮ ਹੋਇਆ ਉਹੀ ਦੇਸ਼ ਵਿੱਚ ਬਸਪਾਨੇ ਕਰਨਾ ਆ ਤੇ ਭੈਣ ਜੀ ਦੇ ਰਾਜ ਵਿੱਚ ਜਿਹੜਾ ਰਾਜ ਆ ਉਹਦੇ ਵਿੱਚ ਕਿਸੇ ਵੀ ਕਮਿਊਨਿਟੀ ਦੇ ਖਿਲਾਫ ਕਦੀ ਸਟੇਟ ਮਸ਼ੀਨਰੀ ਨਹੀਂ ਵਰਤੀ ਗਈ ਜਦ ਕਿ ਕਾਂਗਰਸ ਆ ਰਾਜ ਰਿਹਾ ਆਪਾਂ ਜੂਨ 84 ਸਾਰੀ ਦੇਖੀ ਆ ਵੀ ਕਿਦਾਂ ਮਨ ਲੋਕਾਂ ਦਾ ਵੱਡੇ ਪੱਧਰ ਤੇ ਜਾਨੀ ਮਾਲੀ ਦਾ ਨੁਕਸਾਨ ਕਾਂਗਰਸ ਨੇ ਸਟੇਟ ਮਸ਼ੀਨਰੀ ਵਰਤ ਕੇ ਕੀਤਾ ਗਿਆ ਬੀਜੇਪੀ ਦੇ ਵਿੱਚ ਲੋਕਾਂ ਦੇ ਖਿਲਾਫ ਸਟੇਟ ਮਸ਼ੀਨਰੀ ਵਰਤੀ ਗਈ ਆਪਨੇ ਜਿਹੜਾ ਆ ਉਹਦੇ ਵਿੱਚ ਵੀ ਸਟੇਟ ਮਸ਼ੀਨਰੀ ਵਰਤੀ ਗਈ ਪਰ ਜਿਹੜੀ ਬਸਪਾ ਦੇ ਰਾਜ ਵਿੱਚ ਕਦੀ ਵੀ ਲੋਕਾਂ ਦੇ ਖਿਲਾਫ ਸਟੇਟ ਮਸ਼ੀਨਰੀਆਂ ਦੁਰਪਯੋਗ ਨਹੀਂ ਹੋਇਆ ਜਿਹੜਾ ਕਿਸਾਨਾਂ ਦਾ ਜਿਹੜਾ ਕੋਈ ਬਕਾਇਆ ਨਹੀਂ ਰਿਹਾ ਫਸਲਾਂ ਦਾ ਔਰ ਸਮੇਂ ਸਿਰ ਫਸਲਾਂ ਦੇ ਰੇਟ ਦਿੱਤੇ ਗਏ ਔਰ ਸਭ ਤੋਂ ਵੱਧ ਰੇਟ ਜਿਹੜਾ ਗੰਨੇ ਦਾ ਭੈਣਜੀ ਦੀ ਸਰਕਾਰ ਵੇਲੇ ਦਿੱਤਾ ਗਿਆ ਤੇ ਮਨ ਲਓ ਜਿਹੜਾ ਲਾ ਐਂਡ ਆਰਡਰ ਕਦੀ ਵਿਗੜਾ ਨਹੀਂ ਦਿੱਤੀ ਇਸ ਕਰਕੇ ਬਸਪਾ ਇੱਕ ਇਹ ਯਹੀ ਪਾਰਟੀ ਆ ਜਿਹੜੇ ਸਾ ਅਸਲ ਵਿੱਚ ਆਮ ਆਦੀ ਪਾਰਟੀ ਹੈਗੀ ਆ ਇਸ ਕਰਕੇ ਭਾਜੀ ਹੁਣੀ ਸਾਡੇ ਨਾਲ ਆਏ ਆ ਔਰ ਅਸੀਂ ਭਰੋਸਾ ਇਹਨਾਂ ਨੂੰ ਦਵਾਉਂਦੇ ਆਂ ਵੀ ਜੋ ਤੁਹਾਡੀ ਸੋਚ ਦੀ ਆਮ ਆਦੀ ਪਾਰਟੀ ਦਾ ਰਾਹੀ ਵੀ ਇੱਕ ਚੰਗਾ ਪੰਜਾਬ ਬਣੇ ਲੋਕ ਖੁਸ਼ਹਾਲ ਤੇ ਸੁਖੀ ਹੋਣ ਸਾਡਾ ਹੀ ਸੋਭਾ ਹੈ ਅਸੀਂ ਉਹਨੂੰ ਵਧੀਆ ਕਰਨਾ ਤੇ ਉਹ ਅਸਲ ਵਿੱਚ ਆਮ ਆਦੀ ਪਾਰਟੀ ਜਿਹੜੀ ਆਮ ਲੋਕਾਂ ਦੀ ਪਾਰਟੀ ਬਸ ਪਾਇਆ ਤੇ ਤੁਸੀਂ ਸਾਡੇ ਅੱਜ ਪਰਿਵਾਰ ਚ ਸਾਡੇ ਨਾਲ ਖੜੇ ਹੋ ਤੇ ਅਸੀਂ ਸਾਰੀ ਲੀਡਰਸ਼ਿਪ ਸਾਰੀ ਸਾਡੀ ਸਟੇਟ ਦੀ ਲੀਡਰਸ਼ਿਪ ਪ੍ਰਧਾਨ ਜੀ ਸਰਦਾ ਜਸਵੀਰ ਸਿੰਘ ਗੜੀ ਜੀ ਕਿਉਂਕਿ ਉਹ ਇਲੈਕਸ਼ਨ ਆਪ ਲੜ ਰਹੇ ਆ ਡਾਕਟਰ ਨਛੱਤਰਪਾਲ ਜੀ ਇਨਚਾਰਜ ਅਸੀਂ ਸਾਰਿਆਂ ਵੱਲੋਂ ਤੁਹਾਡਾ ਪਾਰਟੀ ਵਿੱਚ ਆਉਣ ਤੇ ਨਿੱਘਾ ਸਵਾਗਤ ਕਰਦੇ ਆਂ ਔਰ ਤੁਹਾਡਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਆਂ ਵੀ ਅਸੀਂ ਇੱਕ ਭਰਾਵਾਂ ਦੀ ਤਰ੍ਹਾਂ ਲੜ ਕੇ ਚੱਲਾਂਗੇ ਔਰ ਰਲ ਮਿਲ ਕੇ ਆਪਣੇ ਪੰਜਾਬ ਨੂੰ ਇਹ ਸੀਟ ਜਿੱਤ ਕੇ ਪੰਜਾਬ ਨੂੰ ਵੀ ਵਧੀਆ ਬਣਾਵਾਂਗੇ ਦੇਸ਼ ਦੇ ਸੰਸਦ ਵਿੱਚ ਵੀ ਰਲ ਮਿਲ ਕੇ ਅਸੀਂ ਪੰਜਾਬ ਦੇ ਲੋਕਾਂ ਦੀ ਆਵਾਜ਼ ਲੈ ਕੇ ਜਾਵਾਂਗੇ ਤੇ ਅਸੀਂ ਇੱਕ ਵਾਰ ਫੇਰ ਸਾਰੀ ਲੀਡਰਸ਼ਿਪ ਵੱਲੋਂ ਭਾਜੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਔਰ ਸਾਰੀ ਲੀਡਰਸ਼ਿਪ ਵੱਲੋਂ ਫੈਸਲਾ ਲਿਆ ਗਿਆ ਆ ਵੀ ਪ੍ਰਧਾਨ ਜੀ ਵੱਲੋਂ ਵੀ ਜੋ ਅਸੀਂ ਅਨਾਉਂਸ ਕਰਨਾ ਆ ਬੀ ਇਹਨਾਂ ਨੂੰ ਅਸੀਂ ਬੀਐਸਪੀ ਦੀ ਜਿਹੜੀ ਸੂਬਾ ਕਮੇਟੀ ਮੈਂਬਰ ਦੀ ਜ਼ਿੰਮੇਵਾਰੀ ਅੱਜ ਦੇ ਰਹੇ ਆ ਉਹ ਇਹ ਸਟੇਟ ਪੱਧਰ ਤੇ ਸਾਡੇ ਨਾਲ ਰਲ ਕੇ ਕੰਮ ਕਰਨਗੇ